ਪੰਜਾਬ ਦੀਆਂ ਆਗਾਮੀ ਵਿਧਾਨ ਸਭਾ ਚੋਣਾਂ 4 ਫਰਵਰੀ ਨੂੰ ਹੋ ਰਹੀਆਂ ਨੇ। ਇੱਕ ਮਹੀਨੇ ਤੋਂ ਵੀ ਘੱਟ ਸਮਾਂ ਬਚਿਆ ਹੈ ਤੇ ਨਾਮਜ਼ਦਗੀਆਂ ਭਰਨ ਦੀ ਤਾਂ 11 ਜਨਵਰੀ ਤੋਂ ਤਰੀਕ ਸ਼ੁਰੂ ਹੋ ਰਹੀ ਹੈ। ਇਸੇ ਦਰਮਿਆਨ ਜੋੜ ਤੋੜ ਦੀ ਸਿਆਸਤ ਵੀ ਸਿਖਰਾਂ ਉੱਤੇ ਹੈ। ਬੀਤੇ ਦਿਨੀ ਪੰਜਾਬ ਦੇ ਵਿੱਚ ਖੱਬੇ ਪੱਖੀ ਪਾਰਟੀਆਂ ਵੱਲੋਂ ਡਾਕਟਰ ਧਰਮਵੀਰ ਗਾਂਧੀ ਦੇ ਫਰੰਟ ਦੇ ਨਾਲ ਜੁੜਨ ਦੀ ਗੱਲ ਕਹੀ ਗਈ ਸੀ, ਪਰ ਅਜੇ ਤੱਕ ਇਹ ਗੱਲ ਸਿਰੇ ਚੜਨ ਦੀ ਜਾਣਕਾਰੀ ਸਾਹਮਣੇ ਨਹੀਂ ਆਈ ਹੈ। ਅਜਿਹੇ ਕਈ ਹੋਰ ਮਾਮਲਿਆਂ ਉੱਤੇ ਚਰਚਾ ਕਰਨ ਦੇ ਲਈ Chakde TV ਦੇ ਨਾਲ ਇਸ ਵੇਲੇ ਡਾਕਟਰ ਧਰਮਵੀਰ ਗਾਂਧੀ ਫੋਨ ਲਾਈਨ ਦੇ ਜ਼ਰੀਏ ਜੁੜੇ ਨੇ। ਡਾਕਟਰ ਗਾਂਧੀ ਜੀ, Chakde TV ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਸਭ ਤੋਂ ਪਹਿਲਾਂ ਡਾਕਟਰ ਗਾਂਧੀ ਜੀ, ਤੁਹਾਡੇ ਤੋਂ ਇਹੀ ਜਾਨਣਾ ਚਾਹਾਂਗੇ, ਖੱਬੇ ਪੱਖੀ ਪਾਰਟੀਆਂ ਨਾਲ ਗੱਠਜੋੜ ਦੀ ਗੱਲ ਸਿਰੇ ਨਹੀਂ ਚੜੀ, ਕੀ ਮੁੱਖ ਕਾਰਨ ਨੇ?
ਨਹੀਂ ਚੜੀ, ਨਹੀਂ ਚੜੀ ਜੀ। ਉਹ ਆਪ ਡਿਵਾਈਡਡ ਹਾਊਸ ਹੈ।
ਜੀ।
ਆਪ ਉਹ ਟੁੱਟ ਭੱਜ ਦਾ ਸ਼ਿਕਾਰ ਹੈਗੇ ਆ। ਅਸਲ 'ਚ ਪੰਜਾਬ ਦੀ ਸਾਰੀ ਸੁਸਾਇਟੀ ਤੇ ਸਾਰੀ ਪੋਲਿਟਿਕਸ ਇਹ ਬੁਰੀ ਤਰ੍ਹਾਂ ਟੁੱਟ ਭੱਜ ਦਾ ਸ਼ਿਕਾਰ ਹੈਗਾ। ਪੰਥਕ ਧਿਰਾਂ ਟੁੱਟ ਭੱਜ ਦਾ ਸ਼ਿਕਾਰ ਹੈ, ਲੈਫਟਿਸਟ ਟੁੱਟ ਭੱਜ ਦਾ ਸ਼ਿਕਾਰ ਹੈ ਤੇ ਜਿਹੜੀਆਂ ਦਲਿਤ ਧਿਰਾਂ ਹੈਗੀਆਂ ਇਹ ਵੀ ਟੁੱਟ ਭੱਜ ਦਾ ਸ਼ਿਕਾਰ ਹੈ। ਇੱਕ ਨਹੀਂ, ਦਰਜਨਾਂ ਨਹੀਂ, ਸੈਂਕੜੇ ਮਤਲਬ ਗਰੁੱਪ ਤੁਰੇ ਫਿਰਦੇ ਹੈਗੇ ਆ ਤੇ ਜਿਸ ਕਰਕੇ ਕੋਈ ਪੰਜਵਾਂ ਕਿਸੇ ਵੀ ਧਿਰ ਦਾ ਕੋਈ ਆਧਾਰ ਮਤਲਬ ਪੰਜਾਬ 'ਚ ਹੈ ਨਹੀਂ ਹੈਗਾ ਜੀ।
ਪਹਿਲਾਂ ਵੋਟ ਨਾ ਤੋੜਨ ਦੀ ਗੱਲ ਕਹੀ ਜਾ ਰਹੀ ਸੀ, ਉਮੀਦਵਾਰ ਖੜੇ ਨਾ ਕਰਨ ਦੀ ਗੱਲ ਕਹੀ ਜਾ ਰਹੀ ਸੀ, ਪਰ ਹੁਣ ਸਾਰੀਆਂ ਛੋਟੀ ਪਾਰਟੀਆਂ ਇਸੇ ਦੇ ਵਿੱਚ ਲੱਗ ਗਈਆਂ ਨੇ।
ਨਹੀਂ ਜੀ, ਅਸੀਂ ਤਾਂ ਬੜੇ ਲਿਮਟਿਡ ਕੈਂਡੀਡੇਟ ਖੜੇ ਕਰਾਂਗੇ ਜਿੱਥੇ ਸਾਡੀ ਪੋਜੀਸ਼ਨ ਸਟਰੋਂਗ ਹੈਗੀ ਹੈ ਔਰ ਜਿੱਥੇ ਅਸੀਂ ਅਕਾਲੀਆਂ ਤੇ ਕਾਂਗਰਸੀਆਂ ਨੂੰ ਤੇ ਆਪ ਨੂੰ, ਤਿੰਨਾਂ ਨੂੰ ਅਸੀਂ ਇਹਨਾਂ ਨੂੰ ਮਤਲਬ ਟੱਕਰ ਦੇ ਸਕਦੇ ਹਾਂ ਜੀ। ਅਸੀਂ 117 ਸੀਟਾਂ ਦੇ ਕੈਂਡੀਡੇਟ ਨਹੀਂ ਖੜੇ ਕਰ ਰਹੇ, ਅਸੀਂ 10-12 ਦੀ ਕੈਂਡੀਡੇਟ ਦੀ ਸਪੋਰਟ ਕਰਾਂਗੇ ਜੀ ਆਪਣਿਆਂ ਦੀ।
ਛੋਟੇਪੁਰ ਤਾਂ ਅਜੇ ਵੀ ਤੁਹਾਡੇ ਨਾਲ ਸੰਪਰਕ ਦੀ ਗੱਲ ਕਹਿੰਦੇ ਨੇ।
ਨਹੀਂ, ਉਹ ਗੱਲਬਾਤ ਚੱਲਦੀ ਜ਼ਰੂਰ ਹੈਗੀ, ਪਰ ਕੋਈ ਗੱਲ ਸਾਡੀ ਗੱਲਬਾਤ ਦੇ ਸਿਰੇ ਨਹੀਂ ਚੜੀ ਹੈਗੀ। ਜਿੱਥੇ ਸਾਨੂੰ ਕੋਈ ਇਮਾਨਦਾਰ ਬੰਦੇ ਲੱਗੇ, ਚਾਹੇ ਆਮ ਆਦਮੀ ਪਾਰਟੀ ਦੇ ਹੈ, ਚਾਹੇ ਉਹ ਛੋਟੇਪੁਰ ਦੇ ਹੈਗੇ ਆ, ਅਸੀਂ ਉਹਦੀ ਮਦਦ ਕਰਾਂਗੇ। We are free bird.
Aam Aadmi Party ਅਤੇ ਟੀਐਮਸੀ ਦੀ ਜੋੜੀ ਪੰਜਾਬ ਵਿੱਚ ਨਹੀਂ ਮਿਲੀ ਤਾਂ ਬਰਾੜ ਨੇ ਵੀ ਕੇਜਰੀਵਾਲ ਨੂੰ ਖਰੀਆਂ ਸੁਣਾ ਦਿੱਤੀਆਂ। ਇਹ ਮੌਕੇ ਦੀ ਸਿਆਸਤ ਕਹਿ ਸਕਦੇ ਹਾਂ ਇਸ ਨੂੰ?
ਦੇਖੋ, ਸਿਆਸਤ ਵਿੱਚ ਗੱਲਬਾਤ ਕਰਨੀ ਪੈਂਦੀ ਹੈ, ਗੱਲਬਾਤ ਆਪਣੀ ਰੱਖਣੀ ਪੈਂਦੀ ਹੈ, ਅਗਲੀ ਸੁਣਨੀ ਪੈਂਦੀ ਹੈ। We are political animal ਅਸੀਂ ਬੰਦੇ ਹੈਗੇ ਆ ਤੇ ਇਹਦੇ 'ਚ ਸਮਝੌਤਾ ਵਗੈਰਾ ਜਿਹੜਾ ਹੁੰਦਾ ਉਹ ਕਾਫੀ ਸੋਚ ਸਮਝ ਤੋਂ ਬਾਅਦ ਹੀ ਹੁੰਦਾ ਜੀ। ਗੱਲਬਾਤ ਹੋ ਸਕਦੀ ਹੈਗੀ ਹੈ ਤੇ ਜਿਹੜਾ ਫਾਈਨਲ ਇੰਕ ਡਾਊਨ ਕਰਨਾ ਸਮਝੌਤਾ, ਉਹ ਤਾਂ ਕਿਸੇ ਅੰਡਰਸਟੈਂਡਿੰਗ ਤੋਂ ਬਾਅਦ ਹੁੰਦਾ ਕਿ ਤੁਹਾਡੀ ਪੰਜਾਬ ਬਾਰੇ ਕੀ ਅੰਡਰਸਟੈਂਡਿੰਗ ਹੈ, ਇਲੈਕਸ਼ਨਾਂ ਬਾਰੇ ਕੀ ਅੰਡਰਸਟੈਂਡਿੰਗ ਹੈ, ਵੋਟਾਂ ਦੀ ਵੰਡ ਬਾਰੇ ਕੀ ਅੰਡਰਸਟੈਂਡਿੰਗ ਹੈ। ਉਹ ਸਾਰੇ ਫੈਕਟਰ ਦੇਖ ਕੇ ਮਤਲਬ ਤੁਸੀਂ ਫੈਸਲਾ ਕਰਦੇ ਆ ਜੀ। ਬਿਲਕੁਲ ਬਿਲਕੁਲ, ਜੋੜ ਤੋੜ ਦੀ ਸਿਆਸਤ ਰੁੱਝੀ ਹੋਈ ਸੀਗੀ ਜੀ। ਹਰ ਕੋਈ ਬੰਦਾ ਆਪਣਾ ਆਪਣਾ ਦਾਅ ਪੱਤਾ ਪੱਤਾ ਖੇਡਣ ਦੀ ਤਾਕ ਵਿੱਚ ਸੀਗਾ। ਉਹ ਤਾਂ ਜਦੋਂ ਆਮ ਆਦਮੀ ਉਹਨਾਂ ਨੂੰ ਲੱਗਿਆ ਜਗਮੀਤ ਬਰਾੜ ਉਹਨਾਂ ਨੂੰ ਕਿ ਆਮ ਆਦਮੀ ਪਾਰਟੀ ਹੁਣ ਗੱਲ ਨਹੀਂ ਬਣਦੀ ਹੈਗੀ ਹੈ ਜਾਂ ਉਹਨਾਂ ਨੇ ਸੀਟਾਂ ਤਕਰੀਬਨ ਸਾਰੀਆਂ ਡਿਕਲੇਅਰ ਕਰਤੀਆਂ ਕਿ ਸਾਡੇ ਵਾਸਤੇ ਕੋਈ ਸਪੇਸ ਛੱਡਿਆ ਹੀ ਨਹੀਂ ਹੈਗਾ, ਉਸ ਤੋਂ ਬਾਅਦ ਉਹਨਾਂ ਨੇ ਮਜਬੂਰੀ ਵਾਸਤੇ ਇਹ ਜਿਹੜਾ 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 ਮਤਲਬ ਇਹ ਤੋੜਿਆ ਹੈਗਾ ਜੀ, ਗਠਬੰਧਨ ਤੋੜਿਆ ਹੈਗਾ। ਉਹ ਵੀ ਪਹਿਲਾਂ ਆਮ ਆਦਮੀ ਪਾਰਟੀ ਨੇ ਤੋੜਿਆ, ਕੱਲ੍ਹ ਕੇਜਰੀਵਾਲ ਨੇ ਬਿਆਨ ਦੇ ਕੇ, ਤਾਂ ਪਰਸੋਂ ਤੇ ਤਾਂ ਜਾ ਕੇ ਮਤਲਬ ਕਿ ਇਹਨਾਂ ਨੇ ਜਗਮੀਤ ਬਰਾੜ ਨੇ ਆਪਣੇ 5 ਕੈਂਡੀਡੇਟ ਡਿਕਲੇਅਰ ਕੀਤੇ ਹੈਗੇ ਜੀ।
ਪੰਜਾਬ ਦੀਆਂ ਇਹਨਾਂ ਆਗਾਮੀ ਚੋਣਾਂ ਨੂੰ ਪਿਛਲੀਆਂ ਚੋਣਾਂ ਨਾਲੋਂ ਵੱਖ ਕਿਵੇਂ ਵੇਖਦੇ ਹੋ ਤੁਸੀਂ ਡਾਕਟਰ ਗਾਂਧੀ ਜੀ?
ਦੇਖੋ, ਇੱਕ ਮਜ਼ਬੂਤ ਪਾਰਟੀ ਦੇ ਤੌਰ ਤੇ ਆਈ ਸੀਗੀ ਆਮ ਆਦਮੀ ਪਾਰਟੀ, ਜਿਹਦੀ ਅੱਜ ਭਾਵੇਂ ਪੁਰਾਣੇ ਰੁਤਬੇ ਤੇ ਨਹੀਂ ਹੈਗੀ ਹੈ, ਪਰ ਫਿਰ ਵੀ ਅਜੇ ਪੰਜਾਬ 'ਚ, ਖਾਸ ਤੌਰ ਤੇ ਮਾਲਵੇ 'ਚ ਇੱਕ ਤਗੜੀ ਧਿਰ ਦੇ ਤੌਰ ਤੇ ਮੌਜੂਦ ਹੈਗੀ ਹੈ। ਆਉਣ ਵਾਲੇ ਸਮੇਂ 'ਚ ਆਮ ਆਦਮੀ ਪਾਰਟੀ ਕਿੰਨੀ ਖੰਡਾਅ ਦਾ ਸ਼ਿਕਾਰ ਹੁੰਦੀ ਹੈ, ਕਿੰਨਾ ਇਹਨੂੰ ਜਿਹੜਾ ਪਾਰਟੀ ਕਾਡਰ ਹੈਗਾ ਉਹ ਇਹ ਤੋਂ ਉਦਾਸ ਹੁੰਦਾ, ਨਿਰਾਸ਼ ਹੁੰਦਾ ਤੇ ਘਰ ਬੈਠਦਾ ਹੈਗਾ ਹੈ, ਜਾਂ ਕਿਰਿਆਸ਼ੀਲਤਾ ਦੀ ਨੂੰ ਛੱਡ ਕੇ ਉਹ ਪੈਸਿਵ ਹੁੰਦਾ ਹੈਗਾ ਹੈ। ਤੇ ਦੂਜਾ ਜਿਹੜੀ ਮਤਲਬ ਕਾਂਗਰਸ ਹੈਗੀ ਹੈ, ਇਹ ਸਮੇਂ ਸਿਰ ਸੀਟਾਂ ਡਿਕਲੇਅਰ ਕਰਦੀ ਹੈ ਔਰ ਆਪਣੀ ਜਿਹੜੀ ਅੰਦਰ ਵਿਰੋਧ ਹੈਗਾ ਆ, ਅੰਤਰ ਵਿਰੋਧ ਹੈ ਪਾਰਟੀ 'ਚ, ਉਹਨੂੰ ਕਿਸ ਹੱਦ ਤੱਕ ਕਾਬੂ ਪਾ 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 ਸਕਦੀ ਹੈਗੀ ਹੈ ਜਾਂ ਪਾਉਣ ਦੇ ਕਾਬਲ ਹੁੰਦੀ ਹੈ। ਇਹਨਾਂ ਦੋਹਾਂ ਦੇ ਸਮਤੋਲ ਤੋਂ ਬਾਅਦ ਹੀ ਪੰਜਾਬ ਦੀ ਨਕਸ਼ਾ ਉੱਭਰੂਗਾ। ਅਕਾਲੀ ਦਲ ਮੈਨੂੰ ਲੱਗਦਾ ਕਿ ਅਜੇ ਹਾਲ ਹਾਲ ਦੀ ਘੜੀ ਬਹੁਤ ਪਿੱਛੇ ਨੇ। ਆਉਣ ਵਾਲੇ ਦਿਨਾਂ 'ਚ ਮੈਂ ਨਹੀਂ ਕਹਿ ਸਕਦਾ ਕਿ ਕੀ ਪੰਜਾਬ ਦੇ ਇੱਕ ਮਹੀਨਾ ਬਹੁਤ ਹੁੰਦਾ ਚੋਣਾਂ ਦੇ ਮੌਸਮ ਦੌਰਾਨ, ਇੱਕ ਮਹੀਨੇ ਨਵੀਆਂ ਕੀ ਡਿਵੈਲਪਮੈਂਟਸ ਹੁੰਦੀਆਂ, ਉਹ ਗੱਲ ਅਲੱਗ ਹੈਗੀ। ਅਦਰਵਾਈਜ਼ ਅੱਜ ਦੀ ਤਰੀਕ 'ਚ ਮਾਲਵੇ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਤੇ ਮਾਝੇ ਦੁਆਬੇ 'ਚ ਕਾਂਗਰਸ ਤੇ ਅਕਾਲੀਆਂ ਦਾ ਜਿਹੜਾ ਹੈਗਾ ਉਹ ਮੇਨ ਟੱਕਰ ਬਣਨ ਜਾ ਰਹੀ ਹੈ ਜੀ।
ਬਹੁਤ ਬਹੁਤ ਧੰਨਵਾਦ ਤੁਹਾਡਾ Chakde TV ਦੇ ਨਾਲ ਜੁੜਨ ਦੇ ਲਈ, ਤਮਾਮ ਜਾਣਕਾਰੀ ਸਾਡੇ ਦਰਸ਼ਕਾਂ ਤੱਕ ਪਹੁੰਚਾਉਣ ਦੇ ਲਈ।